ਮ ਟੈਕ ਮੜੀ ਗਰਜ ਸਰ ਖੜੂ ਸਟਿਲ ਕਰਨਾ ਸਟਿਲ ਆਪਣੇ ਸਾਹਮਣੇ ਕਰਨੇ ਕਰਦੇ ਠੀਕ ਹੋ ਠੀਕ ਇਹ ਸਾਢੇ 8 9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ ਆਫ ਗੁਰਮੇਲ ਸਿੰਘ ਵੱਲੋਂ ਇਤਲਾਹ ਦਿੱਤੀ ਗਈ ਕਿ ਉਹਦੇ ਘਰ ਦੀ ਕਿਸੇ ਨੇ ਬਹਿਰਮੇ ਨਾਲ ਕਤਲ ਕਰਤਾ ਗਿਆ ਉਹਦੇ ਘਰ ਦਾ ਨਾਮ ਸੀਗਾ ਆ ਬਹਾਦਰ ਸਿੰਘ ਅ ਸ਼ਨੂ ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ অবজারਵੇਸ਼ਨ ਔਰ ਇਨਵੈਸਟੀਗੇਸ਼ਨ ਕੀਤੀ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ पे ਲੋਹੇ ਦੀ ਰੌਡ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਦਾ ਸੁਖਪ੍ਰੀਤ ਸੁਖਦੀਪ ਸਿੰਘ ਸੁਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਾ하ਦਰ ਸਿੰਘ ਦੇ ਇੱਕ ਲਿਵ-ਇਨ ਪਾਰਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਾ하ਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਐਸੇ ਸੋਇਆ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਤੇ ਛੋਕਰ ਬਾ하ਦਰ ਸਿੰਘ ਜੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉੱਥੇ ਬਾ하ਦਰ ਸਿੰਘ ਦੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ 6 ਸਾਲ ਦੀ ਦੀ ਬੱਚੀ ਸੀਗੀ ਉਹ ਇਹ ਪੂਰੇ ਜੋ ਮਰਡਰ ਹੈ ਕਦੀ ਇੱਕ ਆਈ ਵਿਟਨੈਸ ਵੀ ਹੈਗੀ ਇਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਪਰੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਅਨਦਰ ਰਿਸਪੈਕਟਿਵ ਇਨਚਾਰजेस ਐਫਐਚਯੂ ਮਲੌਰ ਤੇ ਸੀਆਈ ਇਨਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਐ ਮੌਕੇ ਤੋਂ ਫਰਾਰ ਹੋ ਚੁਕੇ ਸੀਗੇ ਜਦੋਂ ਤੱਕ ਸਾਡੇ ਕੋਲ ਲੱਭਾਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਰੀਨਾ ਨੂੰ ਅਲਟੀਮੇਟਲੀ ਫਿਰ ਅੰਮਾਲੇ ਤੋਂ ਫੜਿਆ ਗਿਆ ਸੀਗਾ ਤੇ ਵਿਦਨ 6 ਘੰਟੇ ਦੀ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵਿੰਗ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬੌਏਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਤਰਾਕ ਤੇ ਵਿੱਚ ਹੈਗੀ ਤੇ ਮਰਨ ਵਾਲੇ ਦੇ ਨਾਲੇ ਨਹੀਂ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਹੈਗਾ ਮੈਰਿਟਲ ਹੋ ਸਕਦਾ ਸ਼ੁਕੁ ਕਿ ਅਥੀ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਵਿੰਨ ਚ ਰਹਿ ਰਿਹਾ ਫਿਗਰ ਉਹਦੇ ਨਾਲ